The power of gratitude, ਜਾਣੀ ਕਿ ਤੁਸੀਂ thank you the power ਨੂੰ ਜਾਣਦੇ ਹੋ। ਗ੍ਰੈਟੀਟਿਊਡ ਇੱਕ ਸਿੰਪਲ thank you ਤੋਂ ਵੱਧ ਕੇ ਕਿਤੇ ਜ਼ਿਆਦਾ ਹੈ। ਇਹ ਤੁਹਾਡੀ ਜ਼ਿੰਦਗੀ ਦੀਆਂ ਬਲੈਸਿੰਗਸ ਨੂੰ ਜਾਣਦਾ ਹੈ, ਤੁਹਾਡੀ ਖੁਸ਼ੀ ਨੂੰ ਨੋਟਿਸ ਕਰਦਾ ਹੈ ਅਤੇ ਤੁਹਾਡੇ ਫੋਕਸ ਨੂੰ ਉਹਨਾਂ ਚੀਜ਼ਾਂ ਤੇ ਸ਼ਿਫਟ ਕਰਦਾ ਹੈ ਜੋ ਤੁਹਾਡੀ ਲਾਈਫ ਲਈ ਪੋਜ਼ੀਟਿਵ ਹਨ, ਨਾ ਕਿ ਉਹਨਾਂ ਤੇ ਜਿਨ੍ਹਾਂ ਦੀ ਕਮੀ ਹੈ। ਆਪਣੇ ਕੋਲ ਹਮੇਸ਼ਾ ਉਹ ਲਿਸਟ ਰੱਖੋ ਜਿਸ ਦੇ ਲਈ ਤੁਸੀਂ ਗ੍ਰੇਟਫੁਲ ਹੋ ਅਤੇ ਉਹਨਾਂ ਚੀਜ਼ਾਂ ਨੂੰ ਵੀ ਧਿਆਨ ਵਿੱਚ ਰੱਖੋ ਜਿਹੜੀਆਂ ਪੋਜ਼ੀਟਿਵ ਚੀਜ਼ਾਂ ਨੂੰ ਤੁਸੀਂ ਹਰ ਰੋਜ਼ ਜ਼ਿੰਦਗੀ ਵਿੱਚ ਐਕਸਪੀਰੀਅੰਸ ਕਰਦੇ ਹੋ ਅਤੇ ਦਿਨ ਦੇ ਖਤਮ ਹੋਣ ਤੇ ਉਹਨਾਂ ਸਾਰੀਆਂ ਚੀਜ਼ਾਂ ਨੂੰ ਲਿਖੋ। ਤੁਸੀਂ ਆਪਣੀ ਜ਼ਿੰਦਗੀ ਵਿੱਚ ਹੋ ਰਹੇ ਪੋਜ਼ੀਟਿਵ ਬਦਲਾਅ ਨੂੰ ਮਹਿਸੂਸ ਕਰੋ ਕਿ ਤੁਸੀਂ ਕਿਹੋ ਜਿਹਾ ਫੀਲ ਕਰਦੇ ਹੋ, ਆਪਣੇ ਮੂਡ ਨੂੰ, ਹੈਲਥ ਨੂੰ, ਜਿੱਥੇ ਤੁਸੀਂ ਕੰਮ ਕਰਦੇ ਹੋ ਅਤੇ ਤੁਹਾਡੀ ਓਵਰਆਲ ਲਾਈਫ ਵਿੱਚ। ਡੇਲੀ ਗ੍ਰੈਟੀਟਿਊਡ ਦੀ ਪ੍ਰੈਕਟਿਸ ਕਰਨ ਨਾਲ ਜ਼ਿੰਦਗੀ ਦੀ ਕੁਆਲਿਟੀ ਵਿੱਚ ਬਹੁਤ ਵੱਡਾ ਚੇਂਜ ਹੋ ਸਕਦਾ ਹੈ। ਰਿਸਰਚ ਨੇ ਇਹ ਸ਼ੋਅ ਕੀਤਾ ਹੈ ਕਿ ਗ੍ਰੈਟੀਟਿਊਡ ਦੀ ਪ੍ਰੈਕਟਿਸ ਸਾਡੇ ਮੂਡ ਨੂੰ ਠੀਕ ਕਰ ਸਕਦੀ ਹੈ, ਸਟ੍ਰੈਸ ਅਤੇ ਡਿਪਰੈਸ਼ਨ ਨੂੰ ਖਤਮ ਕਰਦੀ ਹੈ। ਇਸ ਨਾਲ ਰਿਲੇਸ਼ਨਸ਼ਿਪ ਨੂੰ ਸਟਰੈਂਥ ਮਿਲਦੀ ਹੈ ਅਤੇ ਸਾਡੀ ਓਵਰਆਲ ਹੈਲਥ ਦੀ ਵੀ ਇੰਪਰੂਵ ਹੁੰਦੀ ਹੈ। ਗ੍ਰੈਟੀਟਿਊਡ ਸਾਡੀ ਮੈਂਟਲ, ਫਿਜ਼ੀਕਲ ਹੈਲਥ ਲਈ ਚੰਗਾ ਇਨਸਾਨ ਬਣਨ ਵਿੱਚ ਮਦਦ ਕਰਦਾ ਹੈ। ਗ੍ਰੈਟੀਟਿਊਡ ਪੇ ਕਰਨ ਨਾਲ ਜ਼ਿੰਦਗੀ ਦੀ ਸਾਰੀ ਖੁਸ਼ੀ ਤੇ ਅਸਰ ਹੁੰਦਾ ਹੈ ਅਤੇ ਇਸ ਦਾ ਅਸਰ ਇੱਕ ਲੰਬੇ ਸਮੇਂ ਤੱਕ ਰਹਿੰਦਾ ਹੈ। ਇਸ ਦੇ ਹੋਣ ਨਾਲ ਜ਼ਿੰਦਗੀ ਵਿੱਚ ਹੋਰ ਇੰਜੋਏ ਕਰਨ ਲਈ ਹੈਲਪ ਮਿਲਦੀ ਹੈ। ਇਹ ਬੜੀਆਂ ਬੜੀਆਂ ਰੁਕਾਵਟਾਂ ਨੂੰ ਹਿਲਾ ਸਕਦਾ ਹੈ, ਸਾਡੇ ਸਟ੍ਰੈਸ ਨੂੰ ਘੱਟ ਕਰ ਸਕਦਾ ਹੈ, ਸਾਨੂੰ ਕੌਨਫੀਡੈਂਸ ਦਿੰਦਾ ਹੈ ਅਤੇ ਜਿੰਨੇ ਵੀ ਵੱਡੇ ਸੁਪਨੇ ਹੋਣ ਉਹਨਾਂ ਨੂੰ ਪੂਰਾ ਕਰਨ ਵਿੱਚ ਮਦਦ ਕਰਦਾ ਹੈ। ਗ੍ਰੈਟੀਟਿਊਡ ਸਾਡੀ ਜ਼ਿੰਦਗੀ ਨੂੰ ਬਹੁਤ ਤਰੀਕਿਆਂ ਨਾਲ ਬਦਲ ਸਕਦਾ ਹੈ, ਪਰ ਪਹਿਲਾਂ ਸਾਨੂੰ ਇਹ ਦੇਖਣਾ ਹੋਵੇਗਾ ਕਿ ਅਸੀਂ ਹੁਣ ਕਿੱਥੇ ਹਾਂ। ਸਾਨੂੰ ਆਪਣੇ ਅੰਦਰ ਝਾਕਣਾ ਹੋਵੇਗਾ ਤੇ ਸਭ ਕੁਝ ਬਾਹਰ ਕੱਢਣਾ ਹੋਵੇਗਾ। ਅਕਸਰ ਅਸੀਂ ਜਿਨ੍ਹਾਂ ਚੀਜ਼ਾਂ ਲਈ ਗ੍ਰੇਟਫੁਲ ਨਹੀਂ ਹੁੰਦੇ ਹਾਂ, ਉਹਨਾਂ ਨੂੰ ਲੈ ਕੇ ਅਸੀਂ ਹੋਨੈਸਟ ਵੀ ਨਹੀਂ ਹੁੰਦੇ ਹਾਂ। ਅਸੀਂ ਜਾਣਦੇ ਹਾਂ ਕਿ ਅਸੀਂ ਚੀਜ਼ਾਂ ਨੂੰ ਲੈ ਕੇ ਥੈਂਕਫੁਲ ਹਾਂ, ਪਰ ਇਹ ਗੱਲ ਐਡਮਿਟ ਨਹੀਂ ਕਰਦੇ। ਤਾਂ ਕੁਝ ਟਾਈਮ ਕੱਢੋ ਆਪਣੀ ਜ਼ਿੰਦਗੀ ਨੂੰ ਥੋੜ੍ਹਾ ਹੋਰ ਗਹਿਰਾਈ ਨਾਲ ਦੇਖਣ ਲਈ। ਦਾ ਸੀਕ੍ਰੇਟ ਕਿਤਾਬ ਨੇ ਗ੍ਰੈਟੀਟਿਊਡ ਦੇ ਜਾਦੂ ਨੂੰ ਇੱਕ ਸਿੰਪਲ ਫਾਰਮੂਲਾ ਦੇ ਦੁਆਰਾ ਸੈਂਟਰ ਸਟੇਜ ਤੇ ਲਿਆ ਦਿੱਤਾ। ਫਾਰਮੂਲਾ ਇਹ ਹੈ ਕਿ ਕਿਸੇ ਵੀ ਚੀਜ਼ ਦੇ ਬਾਰੇ ਵਿੱਚ ਸੋਚੋ ਅਤੇ ਉਸ ਦੇ ਲਈ ਦੁਨੀਆ ਨੂੰ thank you ਬੋਲੋ, ਤਾਂ ਉਹ ਸੱਚ ਵਿੱਚ ਹੋਵੇਗਾ। ਹਾਲਾਂਕਿ ਇੱਥੇ ਇੱਕ ਜ਼ਰੂਰੀ ਸਟੈਪ ਮਿਸਿੰਗ ਹੈ, ਜਿਵੇਂ ਕਿ ਜਿਨ੍ਹਾਂ ਜਿਨ੍ਹਾਂ ਚੀਜ਼ਾਂ ਨੂੰ ਤੁਸੀਂ ਪਾਉਣਾ ਚਾਹੁੰਦੇ ਹੋ ਜਾਂ ਠੀਕ ਕਰਨਾ ਚਾਹੁੰਦੇ ਹੋ, ਉਸ ਲਈ ਐਕਸ਼ਨ ਪਾਰਟ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ, ਨਾ ਕਿ ਸਿਰਫ ਸੋਚਣ ਨਾਲ ਕੁਝ ਹੋਵੇਗਾ।
ਇਸ ਵਿੱਚ ਕੋਈ ਡਾਊਟ ਨਹੀਂ ਹੈ ਕਿ ਗ੍ਰੈਟੀਟਿਊਡ ਸੱਚ ਵਿੱਚ ਕੰਮ ਕਰਦਾ ਹੈ ਅਤੇ ਸੱਚ ਵਿੱਚ ਇਹ ਬਹੁਤ ਸਿੰਪਲ ਹੈ। ਜਦੋਂ ਅਸੀਂ ਆਪਣੇ ਸੋਚਣ ਦਾ ਤਰੀਕਾ ਬਦਲਦੇ ਹਾਂ ਅਤੇ ਆਪਣੀ ਜ਼ਿੰਦਗੀ ਨੂੰ thankfulness ਨਾਲ ਭਰ ਦਿੰਦੇ ਹਾਂ, ਤਾਂ ਕੁਝ ਵੀ ਪਹਿਲਾਂ ਵਰਗਾ ਨਹੀਂ ਰਹਿੰਦਾ ਹੈ। ਸਾਨੂੰ ਆਪਣੀ ਜ਼ਿੰਦਗੀ ਨੂੰ ਹਮੇਸ਼ਾ ਲਈ ਬਦਲਣ ਦਾ ਕੰਮ ਸ਼ੁਰੂ ਕਰਨਾ ਚਾਹੀਦਾ ਹੈ ਤਾਂ ਕਿ ਉਹ ਹੋਰ ਬਿਹਤਰ ਹੁੰਦੀ ਜਾਵੇ। ਅਜਿਹੀਆਂ ਕੁਝ ਚੀਜ਼ਾਂ ਹਨ ਜਿਨ੍ਹਾਂ ਲਈ ਤੁਸੀਂ ਗ੍ਰੇਟਫੁਲ ਹੋ ਸਕਦੇ ਹੋ। ਇੱਕ ਸੱਚ ਕਿ ਮੈਂ ਜਿੰਦਾ ਹਾਂ, ਜੋ ਪਾਣੀ ਤੁਸੀਂ ਨਲ ਵਿੱਚੋਂ ਪੀ ਰਹੇ ਹੋ ਜੋ ਕਿ ਸੇਫ ਹੈ, ਪੇਟ ਭਰਨ ਲਈ ਖਾਣਾ ਹੈ। ਮੈਂ ਜਿਹੋ ਜਿਹਾ ਹਾਂ, ਖੁਦ ਨੂੰ ਉਵੇਂ ਹੀ ਐਕਸੈਪਟ ਕਰਦਾ ਹਾਂ। ਜਿਨ੍ਹਾਂ ਸਭ ਨੂੰ ਮੈਂ ਚਾਹੁੰਦਾ ਹਾਂ, ਅਸੀਂ ਆਪਣੀ ਜ਼ਿੰਦਗੀ ਬਿਤਾਉਣ ਲਈ ਜਿਨ੍ਹਾਂ ਸਪੈਸ਼ਲ ਲੋਕਾਂ ਨੂੰ ਚੁਣਿਆ ਹੈ, ਜਿਨ੍ਹਾਂ ਲੋਕਾਂ ਨੇ ਮੈਨੂੰ ਜਨਮ ਦਿੱਤਾ ਹੈ, ਜਿਨ੍ਹਾਂ ਨੇ ਮੈਨੂੰ ਬੜਾ ਕੀਤਾ ਹੈ, ਸਾਡੇ ਗੁਰੂ, ਸਾਡੇ ਦੋਸਤ, ਸਾਡੇ ਗਾਈਡ, ਸਾਡੇ ਕੁਲੀਗਸ। ਸ਼ੁਰੂਆਤ ਵਿੱਚ ਇਸ ਲਿਸਟ ਨੂੰ ਵਰਤ ਸਕਦੇ ਹੋ ਅਤੇ ਜੋ ਵੀ ਤੁਹਾਨੂੰ ਲੱਗੇ ਉਸ ਨੂੰ ਐਡ ਕਰ ਸਕਦੇ ਹੋ। ਇਸ ਲਿਸਟ ਨੂੰ ਤੁਸੀਂ ਕਿਸੇ ਵੀ ਦੀਵਾਰ ਤੇ ਜਾਂ ਫਰਿੱਜ ਤੇ ਜਾਂ ਜਿੱਥੇ ਤੁਸੀਂ ਦੇਖ ਸਕਦੇ ਹੋ ਉੱਥੇ ਲਗਾ ਸਕਦੇ ਹੋ। ਪੂਰਾ ਦਿਨ ਤੁਸੀਂ ਇਹਨਾਂ ਸਾਰੀਆਂ ਚੀਜ਼ਾਂ ਲਈ ਥੈਂਕਫੁਲ ਹੋਣਾ ਹੈ। ਜਲਦੀ ਹੀ ਇਹ ਤੁਹਾਡਾ ਸੈਕਿੰਡ ਨੇਚਰ ਬਣ ਜਾਣਗੀਆਂ। ਜਲਦੀ ਹੀ ਤੁਸੀਂ ਜ਼ਿਆਦਾ ਚੀਜ਼ਾਂ ਟਰੈਕ ਕਰਨ ਲੱਗੋਗੇ ਜਿਨ੍ਹਾਂ ਲਈ ਤੁਸੀਂ ਥੈਂਕਫੁਲ ਹੋ। Thank you ਬੋਲਣ ਵਾਲਾ ਇੱਕ ਚੰਗਾ ਮੋਟੀਵੇਟਰ ਹੁੰਦਾ ਹੈ ਜੋ ਕੰਮ ਦੇ ਵਾਤਾਵਰਣ ਵਿੱਚ ਕੰਟਰੀਬਿਊਟ ਕਰਦਾ ਹੈ। ਗ੍ਰੇਟਫੁਲ ਲੋਕ ਆਪਣੀਆਂ ਬਲੈਸਿੰਗਸ ਨੂੰ ਕਾਊਂਟ ਕਰਦੇ ਹਨ, ਆਪਣੀ ਸਕਸੈਸ ਨੂੰ ਐਪਰੀਸ਼ੀਏਟ ਕਰਨ ਦੀ ਐਬਿਲਿਟੀ ਰੱਖਦੇ ਹਨ ਅਤੇ ਜਦੋਂ ਉਹਨਾਂ ਨਾਲ ਕੁਝ ਚੰਗਾ ਹੁੰਦਾ ਹੈ, ਉਸ ਨੂੰ ਐਕਨੋਲਜ ਕਰਨ ਲਈ ਤਿਆਰ ਰਹਿੰਦੇ ਹਨ। ਗ੍ਰੈਟੀਟਿਊਡ ਦੀ ਸਭ ਤੋਂ ਜ਼ਰੂਰੀ ਗੱਲ ਇਹ ਹੈ ਕਿ ਗ੍ਰੈਟੀਟਿਊਡ ਪਾਵਰ ਦੇ ਲਈ ਦਰਵਾਜ਼ੇ ਖੋਲ੍ਹਦਾ ਹੈ, ਇੰਟੈਲੀਜੈਂਟ ਬਣਾਉਂਦਾ ਹੈ। ਜਦੋਂ ਤੁਸੀਂ ਗ੍ਰੈਟੀਟਿਊਡ ਪੇ ਕਰਦੇ ਹੋ, ਉਦੋਂ ਯੂਨੀਵਰਸ ਤੁਹਾਨੂੰ ਬਹੁਤ ਕੁਝ ਦਿੰਦਾ ਹੈ। ਜੇਕਰ ਤੁਸੀਂ ਖੁਸ਼ੀ ਨੂੰ ਲੱਭਣਾ ਚਾਹੁੰਦੇ ਹੋ ਤਾਂ ਗ੍ਰੈਟੀਟਿਊਡ ਨੂੰ ਲੱਭੋ। ਗ੍ਰੈਟੀਟਿਊਡ ਤੁਹਾਨੂੰ ਇੱਕ ਵੱਡੀ ਜਗ੍ਹਾ, ਵੱਡੀ ਫ੍ਰੀਕੁਐਂਸੀ ਵਿੱਚ ਸ਼ਿਫਟ ਕਰਦਾ ਹੈ ਅਤੇ ਤੁਸੀਂ ਚੰਗੀਆਂ ਚੀਜ਼ਾਂ ਅਟਰੈਕਟ ਕਰਦੇ ਹੋ। ਆਪਣੇ ਹਰ ਦਿਨ ਨੂੰ ਇੱਕ ਚੰਗੇ ਦਿਲ ਨਾਲ ਅਤੇ ਪੋਜ਼ਿਟਿਵ ਥਾਟ ਨਾਲ ਸ਼ੁਰੂ ਕਰਨਾ ਚਾਹੀਦਾ ਹੈ। Thank you word power ਅਤੇ ਹੈਪੀਨੈਸ ਦੇ ਬਿਲਕੁਲ ਬਰਾਬਰ ਹੈ। ਯਾਦ ਰੱਖੋ, ਗ੍ਰੈਟੀਟਿਊਡ ਕੰਮ ਕਰਦਾ ਹੈ, ਇਹ ਪਾਵਰਫੁਲ ਹੈ ਅਤੇ ਫ੍ਰੀ ਹੈ। ਤਾਂ ਉਹਨਾਂ ਸਾਰੀਆਂ ਚੀਜ਼ਾਂ ਲਈ ਥੈਂਕਫੁਲ ਰਹੋ ਜੋ ਤੁਹਾਡੀ ਜ਼ਿੰਦਗੀ ਵਿੱਚ ਹਨ। ਗ੍ਰੈਟੀਟਿਊਡ ਦਾ ਜਾਦੂ ਇਹ ਹੈ ਕਿ ਇਹ ਤੁਹਾਡੀ ਪਰਸਿਸਟੈਂਸ ਨੂੰ ਉਸ ਹੱਦ ਤੱਕ ਸ਼ਿਫਟ ਕਰਦਾ ਹੈ ਜਿਸ ਤੋਂ ਤੁਹਾਡੀ ਦੁਨੀਆ ਚੇਂਜ ਹੁੰਦੀ ਹੈ। ਭਗਵਾਨ ਨੂੰ ਗ੍ਰੈਟੀਟਿਊਡ ਪੇ ਕਰਨ ਦਾ ਸਭ ਤੋਂ ਵਧੀਆ ਤਰੀਕਾ ਹੈ ਸਭ ਚੀਜ਼ਾਂ ਨੂੰ ਐਕਸੈਪਟ ਕਰੋ ਅਤੇ ਪਰੇਸ਼ਾਨੀਆਂ ਦਾ ਸਾਹਮਣਾ ਕਰੋ। ਧੰਨਵਾਦ।